ਕਾਮਯਾਬੀ ਮਿਲੀ ਹੈ ਸਰ ਕੀ ਕਰਾ ਜਾਂਦੇ ਹੋ ਇਸ ਤਰ੍ਹਾਂ ਜੀ ਅੱਜ ਸਵੇਰ ਕਰੀਬ ਸਵਾ 1 ਵਜੇ ਅਥਰ ਜਵੇਦ ਜੋ థਾਈਲੈਂਡ ਤੋਂ ਅੰਮ੍ਰਿਤਸਰ ਰਿਪੋਰਟ ਤੇ ਲੈਂਡ ਕੀਤੇ ਸੀ ਉੱਥੋਂ ਕਰੀਬ ਸਵਾ 1 ਵਜੇ ਉਹ ਟੈਕਸੀ ਲੈ ਕੇ ਸਟੇਜ ਰੇਲਵੇ ਸਟੇਸ਼ਨ ਅੰਮ੍ਰਿਤਸਰ ਪਹੁੰਚੇ ਇੱਥੇ ਜਦੋਂ ਉਹਨਾਂ ਨੂੰ ਟ੍ਰੇਨ ਨਹੀਂ ਮਿਲੀ ਉਹਨਾਂ ਨੇ ਜੰਮੂ ਸ਼੍ਰੀਨਗਰ ਜਾਣਾ ਸੀ ਜਦੋਂ ਇਹਨੂੰ ਟ੍ਰੇਨ ਨਹੀਂ ਮਿਲ ਸਕੀ ਤਾਂ ਇਸ ਨੇ ਬਾਹਰ ਸਟੇਸ਼ਨ ਤੋਂ ਇੱਕ ਬੈਟਰੀ ਰਿਕਸ਼ਾ ਇੱਕ ਆਦਮੀ ਮਿਲਿਆ ਜਿਸਨੇ ਇਹਨੂੰ ਕਿਹਾ ਇਹਨੂੰ ਪੁੱਛਿਆ ਉਹਨੇ ਕਿਹਾ ਕਿ ਟੈਕਸੀ ਚਾਹੀਦੀ ਮੈਨੂੰ ਉਹਨੇ ਕਿਹਾ ਕਿ ਮੈਂ ਤੁਹਾਨੂੰ ਹਾਲਗੇਟ ਵਾਲੇ ਪਾਸੇ ਉੱਥੇ ਟੈਕਸੀ ਮਿਲਦੀ ਆ ਬੰਦੇ ਅਗੇ ਇਹਨਾਂ ਨੂੰ ਨਾਲ ਦਾ ਨੂੰ ਭੇਜ ਦੇਣਾ ਬਾਹਰ ਦੋ ਬੰਦੇ ਬੈਟਰੀ ਵਾਲੇ ਸੀ ਜਿਨ੍ਹਾਂ ਨੇ ਬੈਟਰੀ ਦੇ ਵਿੱਚ ਬਿਠਾ ਕੇ ਇਹਨੂੰ ਜਵੇਦ ਨੂੰ ਨਾਲ ਲੈ ਗਏ ਇਹਨੂੰ ਘੁਮਾ ਕੇ ਵੱਲਾ ਮੰਡੀ ਲੈ ਗਏ ਵੱਲਾ ਮੰਡੀ ਜਾ ਕੇ ਇਹਨਾਂ ਨੇ ਉੱਥੇ ਉਹਨੂੰ ਇੱਕ ਜਾਲੀ ਪਿਸਤੌਲ ਇੱਕ ਕਿਰਚ ਜਿਹੜੀ ਦਿਖਾ ਕੇ ਤੇ ਨਾਲ ਉਹਨੂੰ ਕੁੱਟਿਆ ਤੇ ਉਹਦੇ ਕੋਲ ਜਿੰਨੇ ਪੈਸੇ ਸੀ ਡਾਲਰ ਸੀ ਐਸ ਸੀ ਉਹਦਾ ਆਧਾਰ ਕਾਰਡ ਉਹਦਾ ਪਰਸ ਈਵਨ ਕਿ ਉਹਦੇ ਪੈਰਾਂ ਦੇ ਜੁੱਤੇ ਵੀ ਅਤੇ ਉਹਦੇ ਜਿਹੜੇ ਕੱਪੜੇ ਵੀ ਉਹ ਵੀ ਇਹਨਾਂ ਨੇ ਉਤਾਰ ਲਏ ਉਤਾਰ ਕੇ ਤੇ ਉਸ ਨੂੰ ਜਿਹੜਾ ਵਾ ਆਪੇ ਉੱਥੇ ਆਪਣੀ ਬੈਟਰੀ ਲੈ ਕੇ ਭੱਜ ਗਿਆ ਜੋ ਇਹ ਜਵੇਦ ਨੇ ਉਸ ਤੋਂ ਰਾਤ ਹੀ ਸਾਡੇ ਜਿਹੜੇ ਵੱੱਲਾ ਪੁਲਿਸ ਨੂੰ ਜਿਹੜੀ ਆ ਸੂਚਨਾ ਦਿੱਤੀ ਸਾਡੇ ਐਸ ਐਚ ਓ ਵੱੱਲਾ ਸ੍ਰੀ ਜਤਿੰਦਰ ਸਿੰਘ ਜੀ ਖਹਿਰਾ ਅਤੇ ਇਹਨਾਂ ਦੀ ਟੀਮ ਨੇ ਬਹੁਤ ਹੀ ਵਧੀਆ ਛਲਾਗਾ ਜੋ ਕੰਮ ਕੀਤਾ ਮਾਨਯੋਗ ACP ਸਾਹਿਬ ਸਾਰੇ ਮਨਵਿੰਦਰ ਸਿੰਘ ਜੀ ਜਿਨ੍ਹਾਂ ਕੋਲ ਇਸ ਦੀ ਸਬਰੀਂ ਦੀ ਸੁਪਰਵਾਈਜ਼ਨ ਇਹਨਾਂ ਦੀ ਵੀ ਨਾਈਟ ਸੁਪਰਵਾਈਜ਼ਨ ਸੀ ਇਹ ਸਾਰੀ ਟੀਮ ਨੇ ਤੁਰੰਤ ਐਕਸ਼ਨ ਚ ਕਰਦਿਆਂ ਹੋਇਆਂ ਪਹਿਲਾ ਸਟੇਸ਼ਨ ਪਹੁੰਚੇ ਸਟੇਸ਼ਨ ਤੋਂ ਆ ਕੇ ਪਤਾ ਕੀਤਾ ਉਸ ਤੋਂ ਬਾਅਦ ਇਹਨਾਂ ਨੇ ਦੋਸ਼ੀਆਂ ਦੀ ਪੈੜ ਨੱਪਦੇ ਹੋਏ ਕਰੀਬ 2 ਘੰਟੇ ਦੇ ਵਿੱਚ ਹੀ ਜਿਹੜੇ ਦੋਸ਼ੀ ਜਿਹੜੇ ਆ ਉਹਨਾਂ ਨੂੰ ਰਾਉਂਡ ਅਪ ਕਰਤਾ ਰਾਉਂਡ ਅਪ ਕਰਕੇ ਉਹਨਾਂ ਦੇ ਕੋਲੋਂ ਸਾਰਾ ਜਿਹੜਾ ਸਮਾਨ ਆ ਜੋ ਇਹਨਾਂ ਨੇ ਲੁੱਟਿਆ ਸੀ ਜੋ ਖੋਇਆ ਸੀ ਉਹ ਜਿਹੜਾ ਬਰਾਮਦ ਕਰ ਲਿਆ ਜਿਸ ਨੂੰ ਸਮਾਨ ਨੂੰ ਅੱਜ ਜਿਹੜਾ ਦੋਸ਼ੀਆਂ ਦੇ ਅਗੇਂਸਟ ਜਿਹੜੀ ਆ ਮੁਕਦਮਾ ਜਿਹੜਾ ਦਰਜ ਕਰਕੇ ਲੁੱਟ ਖੋਦਾ ਇਹ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਅਤੇ ਉਹਨਾਂ ਕੋਲ ਜਿਹੜਾ ਸਮਾਨ ਲੁੱਟਿਆ ਸੀ ਰਿਕਵਰ ਕਰਕੇ ਜੋ ਮਦਈ ਆ ਉਹਨੂੰ ਮਾਨ ਜੋ ਕਮਿਸ਼ਨਰ ਸਾਹਿਬ ਨੇ ਅੱਜ ਜਿਹੜਾ ਸਮਾਨ ਆ ਆਪਣੇ ਕਰ ਕਮਲਾ ਨਾਲ ਉਮਦੇ ਇਹਨੂੰ ਦੇ ਦਿੱਤਾ ਗਿਆ ਤਾਂ ਜੋ ਵਿਚਾਰਾ ਆਪਣੇ ਘਰ ਜਿਹੜਾ ਆਪਣੀ ਮੰਜ਼ਲ ਤੇ ਪਹੁੰਚ ਸਕੇ ਜੋ ਸਾਡੀ ਜਿਹੜੀ ਆ ਵੱਲਾਪੁਲਿਸ ਨੇ ਬਹੁਤ ਹੀ ਵਧੀਆ ਸ਼ਲਾਗਾ ਜੋ ਕੰਮ ਕੀਤਾ ਅਤੇ ਮਾਨ ਜੋ ਕਮਿਸ਼ਨਰ ਸਾਹਿਬ ਨੇ ਸਾਰੀ ਟੀਮ ਨੂੰ ਜਿਹੜਾ ਸਰਟੀਫਿਕੇਟ ਦੇ ਕੇ ਸਨਮਾਨਿਤ ਕਰਨ ਬਾਰੇ ਆਰਡਰ ਕੀਤੇ ਨੇ ਮੈਂ ਆਪ ਦੇ ਮਾਧਿਅਮ ਰਹੀਂ ਇਹ ਦੱਸਣਾ ਚਾਹੁੰਨਾ ਕਿ ਜਿਹੜੇ ਬੈਟਰੀ ਰਿਕਸ਼ਾ ਨੇ ਇਹਨਾਂ ਦੇ ਉੱਤੇ ਜਿਹੜੇ ਨੰਬਰ ਗਾ ਉਹ ਵੀ ਇਸੇ ਕਰਕੇ ਲਾਏ ਗਏ ਸੀ ਇਹ ਤਾਂ ਜੋ ਕੋਈ ਕ੍ਰਾਈਮ ਕਰਦਾ ਤਾਂ ਉਹ ਟਰੇਸ ਹੋ ਸਕੇ ਇਹ ਜਿਹੜਾ ਵਾ ਸਾਡੀ ਬੱਲਾ ਪੁਲਿਸ ਨੇ ਕੱਲ ਬਹੁਤ ਹੀ ਵਧੀਆ ਕੰਮ ਕਰਕੇ ਦੋਸ਼ੀਆਂ ਨੂੰ ਜਿਹੜਾ ਟਰੇਸ ਕੀਤਾ ਇਹਨਾਂ ਦੇ ਪਹਿਲਾਂ ਦੇ ਵੀ ਪਰਚੇ ਇਹਨਾਂ ਦੇ ਪਹਿਲਾਂ ਦਾ ਪਰਚਾ ਕੋਈ ਦਰਜ ਨਹੀਂਗਾ ਲੇਕਿਨ ਇਹਨਾਂ ਨੇ ਇਨਟੈਰੋਗੇਸ਼ਨ ਚ ਆਈ ਆ ਕਿ ਇਹਨਾਂ ਦੇ ਨਾਲ ਇੱਕ ਦੋ ਬੰਦੇ ਹੋਰ ਨੇ ਜਿਨ੍ਹਾਂ ਦੇ ਨਾਲ ਪਹਿਲਾਂ ਵੀ ਇਹਨਾਂ ਨੇ ਲੋਕਾਂ ਤੋਂ ਮੋਬਾਈਲ ਅਤੇ ਕੁਝ ਪਹਿਲਾਂ ਵੀ ਉਹਨਾਂ ਕੋ ਪੈਸੇ ਵਗੈਰਾ ਖੋਏ ਨੇ ਜਿਹੜੇ ਆ ਜਿਹੜੇ ਲੋਕਾਂ ਨੇ ਕਈ ਵਾਰ ਹੁੰਦਾ ਬੰਦਾ ਕਾਲੀ ਦੇ ਵਿੱਚ ਉਹ ਜਿਹੜਾ ਪੁਲਿਸ ਰਿਪੋਰਟ ਨਹੀਂ ਕਰਦਾ ਉਹਦੇ ਬਾਰੇ ਵੀ ਜਿਹੜੀ ਹੈ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਸਰ ਇਹ ਸ਼ੁਰੂ ਤੋਂ ਈ ਰਿਕਸ਼ਾ ਚਲਾਉਂਦੇ ਸੀ ਜਾਂ ਇਸੇ ਆੜ ਦੇ ਵਿੱਚ ਇਹਨਾਂ ਨੇ ਈ ਰਿਕਸ਼ਾ ਸ਼ੁਰੂ ਕੀਤਾ ਨਹੀਂ ਜੀ ਈ ਰਿਕਸ਼ਾ ਕਿਰਾਏ ਤੇ ਲੈਂਦੇ ਜੀ ਇਹ ਕਿਰਾਏ ਤੇ ਲੈ ਕੇ ਇਹਨਾਂ ਨੇ ਦੇਖੋ ਇੱਥੇ ਦੋ ਚੀਜ਼ਾਂ ਨੇ ਜਿਹੜਾ ਈ ਰਿਕਸ਼ਾ ਤੇ ਜਿਹੜਾ ਕਿਰਾਏ ਦਾ ਈ ਰਿਕਸ਼ਾ ਵਾ ਉਹਦੇ ਤੇ ਰੈੱਡ ਕਲਰ ਦਾ ਨੰਬਰ ਲੱਗਦਾ ਇਹਨਾਂ ਨੇ ਪਿਛਲੇ ਪਾਸੇ ਤੋਂ ਉਹਦਾ ਰੈੱਡ ਕਲਰ ਦਾ ਨੰਬਰ ਮਟਾ ਦਿੱਤਾ ਤੇ ਅਗਲੇ ਪਾਸੇ ਜਿਹੜਾ ਉਹ ਜੈਲੋ ਕਲਰ ਚ ਨੰਬਰ ਲਵਾ ਲਿਆ ਮੱਲਵੇ ਇਹਨਾਂ ਨੇ ਭਲੇਖਾ ਪਾਉਣ ਦੇ ਚੱਕਰ ਦੇ ਵਿੱਚ ਕਿ ਜਿਹੜਾ ਵਾ ਇਹ ਸਾਡਾ ਬੈਟਰੀ ਰਿਕਸ਼ਾ ਜਿਹੜਾ ਫੜਿਆ ਨਾ ਜਾਦਾ ਸਰ ਜਿਹੜੇ ਇਹਨਾਂ ਕੋਲ ਹਥਿਆਰ ਪ੍ਰਮੋਤ ਹੋਏ ਆ ਇਹ ਕੀ ਲੈਟਰ ਆ ਜਾਂ ਲੀਗਲ ਹੈ ਜਾਂ ਨਹੀਂ ਜੀ ਇਹ ਤੇ ਇੱਕ ਤਾਂ ਖਡਾਉਣਾ ਪਿਸਤੌਲ ਹੈ ਵੇਖਣ ਨੂੰ ਬਿਲਕੁਲ ਪਿਸਟਲ ਹੀ ਲੱਗਦਾ ਜੀ ਅਮ ਇਦਾਂ ਲੱਗਦਾ ਕਿ ਜਿੱਦਾਂ ਅਰੀਜਨਲ ਪਿਸਟਰ ਹੁੰਦਾ ਆਮ ਆਦਮੀ ਵੇਖੋ ਪਹਿਚਾਨ ਵੀ ਨਹੀਂ ਸਕਦਾ ਇਹਨੂੰ ਵੇਖਣ ਨੂੰ ਦੇਖੋ ਬਿਲਕੁਲ ਪਿਸਟਲ ਆ ਇਹ ਮੈਟਲ ਦਾ ਬਣਿਆ ਹੈ ਜਾਂ ਕਿ ਪਲਾਸਟਿਕ ਇਹ ਇਹਦਾ ਜੀ ਮੈਟਲ ਦਾ ਜੀ ਮੈਟਲ ਦਾ ਬਣਿਆ ਜੀ ਪ੍ਰਾਪਰ ਦੇਖੋ ਸਾਰੇ ਲੋਕਲ ਦੇ ਸੁਨੀਕ ਬਾਦ ਨੂੰ ਹੁੰਦੇ ਇਹ ਥੁੰਦੇ ਜੀ ਸੂਲਪੁਰ ਕਲਰ ਦਾ ਜੀ ਇੱਕ ਤੇ ਦੋਵੇਂ ਨੇੜੇ ਨੇੜੇ ਦੇ ਨੇ ਇਹਨਾਂ ਦੀ ਜਿਹੜੀ ਆ ਇਹ ਜਿਹੜੇ ਇੱਥੇ ਕਿਰਾਏ ਦੇ ਬੈਟਰੀ ਰਿਕਸ਼ਾ ਲੈ ਕੇ ਤੇ ਇਸੇ ਆੜ ਦੇ ਵਿੱਚ ਇਹ ਅਕਸਰ ਜਿਹੜੇ ਇਨਵੈਸਟੀਗੇਸ਼ਨ ਚ ਇਹ ਗੱਲ ਸਾਹਮਣੇ ਆਈ ਆ ਕਿ ਜਿਹੜੇ ਰਾਤ ਦੇ ਟਾਈਮ ਤੇ ਦੋ ਦੋ ਬੈਠ ਕੇ ਚੱਲਦੇ ਆ ਨਾ ਇਹ ਜਿਹੜੇ ਆ ਜਿਹੜੇ ਖਾਸ ਕਰਕੇ ਜਿਹੜੇ ਲੋਕ ਆਪਣੇ ਕਮਾਈ ਵਾਸਤੇ ਆਪਣੇ ਧੀਆਂ ਪੁੱਤ ਬੈਟਰੀ ਚ ਆ ਕੇ ਪਾਲਦੇ ਹੋ ਤਾਂ ਕੱਲੇ ਕੱਲੇ ਹੁੰਦੇ ਆ ਜਿਹੜੇ ਦੋ ਦੋ ਚਲਦੇ ਆ ਉਹ ਵੀ ਜਿਹੜੇ ਆ ਇਨਵੈਸਟੀਗੇਸ਼ਨ ਕਰਨ ਦੀ ਲੋੜ ਹੈ ਸਰ ਇੱਕ ਹੋਰ ਗੱਲ ਹੈ ਕਿ ਜਿਹੜਾ ਕੰਪਲੇਂਟੈਂਟ ਸੀ ਉਹਨੇ ਕੀ ਪਿਆਸ ਤੱਕ ਰੁਕੀ ਹੋਈ ਹੈ ਯਾਨੀ ਕੀ ਪ੍ਰਾਪਤ ਨਹੀਂ ਨਹੀਂ ਜੋ ਉਹਦੇ ਚ ਡਾਲਰ ਖੋਏ ਹੋਏ ਸੀ ਨਾਲ 7000 ਰੁਪਏ ਆ ਸੀ ਉਹਦਾ ਖੋਆ ਉਹ ਜੋ ਵੀ ਉਹਦਾ ਖੋਆ ਸੀ ਆਧਾਰ ਕਾਰਡ ਪੈਨ ਕਾਰਡ ਪਰਸ ਉਹ ਸਾਰਾ ਕੁਝ ਉਹਦਾ ਜਿਹੜਾ ਬਰਾਮਦ ਕਰਕੇ ਉਨਵਾਜ ਇਸ ਪੁਰਦਾਰੀ ਤੇ ਕੋਰਟ ਤੋਂ ਕਰਵਾ ਕੇ ਮਾਂ ਜੋ ਕਮਿਸ਼ਨਰ ਸਾਹਿਬ ਨੂੰ ਉਹਦੇ ਹੈਂਡਓਵਰ ਕੀਤਾ। ਉਹ ਵਾਲੀ ਜਗ੍ਹਾ ਨੂੰ ਕੋਈ ਸੀਸੀਟੀਵੀ ਦੀ ਫਰੇਜ ਤੋਂ ਸਾਹਮਣੇ ਆਈ ਤੇ ਉਹ ਹੈਗੀ ਇੱਥੇ। ਨਹੀਂ ਜੋ ਸਾਰਾ ਇਹ ਜਿਹੜੀ ਆ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ ਕਿਉਂਕਿ ਬਹੁਤ ਸਾਰੀਆਂ ਗੱਲਾਂ ਇਨਵੈਸਟੀਗੇਸ਼ਨ ਦੇ ਜਦੋਂ ਅਸੀਂ ਪ੍ਰੈਸ ਦੇ ਰਾਹੀਂ ਲੀਕਜ ਕਰਦੇ ਨਾ ਉਹ ਕ੍ਰਿਮੀਨਲ ਜਿਹੜਾ ਉਹ ਤੋਂ ਗਾਫ ਫਾਇਦਾ ਚੁੱਕਦੇ ਆ ਅਸੀਂ ਇਸ ਕਰਕੇ ਇਨਵੈਸਟੀਗੇਸ਼ਨ ਕਿੱਦਾਂ ਇਹਨਾਂ ਨੂੰ ਟ੍ਰੇਸ ਕੀਤਾ ਉਹਦੇ ਬਾਰੇ ਅਸੀਂ ਕੋਈ ਪ੍ਰੈਸ ਨੂੰ ਨਹੀਂ ਦੱਸਣਾ ਚਾਹੀਦਾ। ਜਿਹੜਾ ਦੱਸਿਆ ਦੂਦੂ ਵਾਲਾ ਜਿਹੜਾ ਚਲਦੇ ਆ ਟੁਟੀ ਵਾਲੇ ਇਲਾਕੇ ਦੇ ਵਿੱਚ ਕੋਈ ਬਹੁਤ ਖੌਨਸਾਲ ਲਓ ਕੋਈ ਚਲੋ ਸਾਰੇ ਸ਼ਹਿਰ ਦੇ ਜਿਹੜੇ ਦੋ ਦੋ ਚੱਲਦੇ ਉਹਨਾਂ ਨੂੰ ਉਹਨਾਂ ਤੇ ਚੈੱਕ ਕੀਤਾ ਜਾਊਗਾ ਜਾਂ ਬਿਲਕੁਲ ਜੀ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਹਦਾਇਤ ਕੀਤੀ ਗਈ ਹੈ ਵੀ ਇੱਕ ਤੇ ਜਿਹੜਾ ਸ਼ਹਿਰ ਦੇ ਵਿੱਚ ਅਸੀਂ ਸਾਰੀਆਂ ਬੈਟਰੀ ਦਾ ਆਟੋ ਨੂੰ ਜੁਨੀਕ ਨੰਬਰ ਲਾਇਆ ਜਿਹੜੇ ਇਹਨਾਂ ਨੇ ਵੀ ਦੇਖੋ ਪਿੱਛੋਂ ਨੰਬਰ ਮਟਾਇਆ ਆਪਣਾ ਬੈਗ ਤੇ ਇਹਨਾਂ ਨੇ ਨੰਬਰ ਜਿਹੜਾ ਸਾਡਾ ਜੁਨੀਕ ਸੇ ਮਟਾ ਦਿੱਤਾ ਸੀ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਹਦਾਇਤ ਹੈ ਵੀ ਕੋਈ ਵੀ ਸ਼ਹਿਰ ਦੇ ਵਿੱਚ ਈ ਰਿਕਸ਼ਾ ਜਿਹੜਾ ਉਹ ਜੁਨੀਕ ਨੰਬਰ ਤੋਂ ਬਿਨਾ ਨਹੀਂ ਚੱਲੇਗਾ ਸਾਰਿਆਂ ਨੂੰ ਹਦਾਇਤ ਕੀਤੀ ਗਈ ਹੈ ਵੀ ਆਪਣੇ ਨੰਬਰ ਲਵਾਉਣ ਅੱਜ ਵੀ ਦੇਖੋ ਸਾਰਾ ਸਾਡਾ ਜਿਹੜਾ ਇਹ ਭਰਿਆ ਪਿਆ ਹੋਆ ਸਾਰੇ ਲੋਕ ਜਿਹੜੇ ਨੰਬਰ ਲਵਾਉਣ ਵਾਸਤੇ ਆਏ ਹਾਂ। ਉਸ ਤਾਰਾ ਤਹਿਤ ਵੀ ਸਾਰਾ ਮਾਮਲਾ ਦਰਜ ਕੀਤਾ ਗਿਆ ਵੀ ਕੋਈ ਉਹ ਖਾਈ ਆ। ਹਾਂਜੀ ਉਹ ਵੀ ਜੋ ਤੇ ਸਾਰੀਆਂ ਧਾਰਾ ਜਿਹੜੀਆਂ ਜੁਰਮ ਜਿਹੜੇ ਉਹ ਲਗਾਏ ਗਏ। ਸਰ ਜਿਹੜੇ ਮੁੰਡੇ ਨੇ ਇਹਨਾਂ ਨੇ ਉਹ ਕੀਤੀ ਉਹ ਇੰਡੀਅਨ ਦੇ ਆ ਜਾਂ ਵਿਦੇਸ਼ ਤੋਂ ਦਾ ਨਹੀਂ ਜੀ ਜੰਮੂ ਕਸ਼ਮੀਰ ਦਾ ਰਹਿਣਾ ਬੜਾ ਜੀ। ਉਹ ਇੱਥੇ ਆ ਤੁਹਾਨੂੰ ਬੁਲਾ ਵੀ ਦੇਣਾ। ਸਰ ਕੱਲ ਬੈਟਰੀ ਛਵਾਲਿਆਂ ਨੇ ਫਸ ਦੀ ਕਾਲ ਦਿੱਤੀ ਆ ਜੀ। ਉਹਨਾਂ ਦਾ ਜਾਮ ਕਰਨਾ ਜਾਂ ਕਿੱਥਾ ਕਰਨਾ ਜਾਂ ਉਹ ਕਿਹੜਾ ਚਾਹੇ। ਨੇ ਜੋ ਤੇ ਬਾਰੇ ਅਸੀਂ ਗੱਲਬਾਤ ਕਰ ਰਹੇ ਹਾਂ ਸਿਰਫ ਇਹ ਕਿਰਾਏ ਵਾਲੇ ਨੇ ਇਹਨਾਂ ਦੇ ਚਲਾਨ ਹੋਏ ਨੇ ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਉਹਨਾਂ ਨਾਲ ਸਾਡੀ ਡਿਸਕਸ ਚੱਲ ਰਹੀ ਹੈ